ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ।
ਦੇਖੋ, ਅੱਜ ਅਸੀਂ ਗੁਰੂ ਮਹਾਰਾਜ ਦੇ ਘਰ ਇਸ ਦਰਸ਼ਨ ਦੇ ਅਹ, ਨਤਮਸਤਕ ਹੋਏ ਹਾਂ। ਹਰਿਮੰਦਰ ਸਾਹਿਬ ਸਾਡੇ ਸੀਨੀਅਰ ਲੀਡਰਸ ਆਏ ਆ। ਸੋ ਜਿਹੜੀ ਲੋਕਾਂ ਦੀ ਸੋਚ ਸੀ, ਉਹ ਬਿਲਕੁਲ ਸਹੀ ਸੀ, ਕਿਉਂਕਿ ਲੋਕ ਚਾਹੁੰਦੇ ਨੇ, ਵੈਲਫੇਅਰ ਦਾ ਕੰਮ ਸਰਕਾਰਾਂ ਦਾ ਆ, ਕੋਈ ਜਥੇਬੰਦੀਆਂ ਦਾ ਨਹੀਂਗਾ, ਕੋਈ ਵੈਲ ਲੋਕਾਂ ਦਾ ਸਾਡਾ ਨਹੀਂਗਾ। ਜਿਹੜੇ ਸਰਕਾਰਾਂ 'ਚ ਨੇ, ਚਾਹੇ ਸਟੇਟ ਗਵਰਨਮੈਂਟ ਚਾਹੇ ਯੂਨੀਅਨ ਗਵਰਨਮੈਂਟ ਹੈ, ਇਹਨਾਂ ਨੇ ਇਹਦਾ ਧਿਆਨ ਨਜਿੱਠਣਾ, ਇਹਨਾਂ ਕੋਲ ਹੀ ਫੰਡਸ ਹੁੰਦੇ ਨੇ। ਪਰ ਫਿਰ ਵੀ ਇੱਕ ਵੱਖਰੀ ਜਿਹੜੀ ਸਾਨੂੰ ਅਹ, ਚੀਜ਼ ਆ ਉਹ ਵੇਖਣ ਦੀ ਮਿਲੀ ਇਸ ਆਪਦਾ ਦੇ ਵਿੱਚ, ਇਸ ਮੁਸ਼ਕਲ ਦੀ ਘੜੀ ਦੇ ਵਿੱਚ, ਕਿ ਪੰਜਾਬੀਆਂ ਨੇ ਆਪਣੇ ਜ਼ਖਮਾਂ ਤੇ ਮਰ੍ਹਮ ਆਪ ਲਾਈ ਹੈ। ਸਾਡੇ ਸਮੁੱਚੇ ਅ, ਸਿੱਖ ਦੀਆਂ ਧਾਰਮਿਕ ਜਥੇਬੰਦੀਆਂ, ਸਾਡੀਆਂ ਦੂਸਰੇ ਧਰਮਾਂ ਦੀਆਂ ਧਾਰਮਿਕ ਜਥੇਬੰਦੀਆਂ, ਸਾਡੇ ਪੰਜਾਬੀ ਭੈਣ ਭਰਾ, ਐਨ ਜੀ ਓ, ਸਾਰਿਆਂ ਨੇ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਪਾਇਆ। ਔਰ ਇਹ ਵੀ ਮਤਲਬ ਬੜਾ ਅਜੀਬ ਲੱਗਾ ਕਿ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਉਹ ਜਾ ਕੇ ਕਾਰ ਸੇਵਾ ਵਾਲੇ ਬਾਬਿਆਂ ਕੋਲ ਜਾ ਕੇ ਬਹਿ ਰਹੇ ਨੇ ਕਿ ਸਾਡੀ ਸੇਵਾ ਕਰੋ। ਦੇਖੋ, ਇਹ ਕੰਮ ਬੰਨ ਬੰਨਣੇ ਸਰਕਾਰਾਂ ਦਾ ਹੁੰਦੇ ਨੇ। ਹੁਣ ਮਹਾਂਪੁਰਸ਼ ਇੱਕ ਧਾਰਮਿਕ ਸੇਵਾ ਵਾਸਤੇ ਔਰ ਧਾਰਮਿਕ ਪ੍ਰਚਾਰ ਵਾਸਤੇ ਬਣੇ ਨੇ, ਪਰ ਇਹ ਜਿਹੜੇ ਕੰਮ ਸਰਕਾਰਾਂ ਨਹੀਂ ਕਰ ਪਾ ਰਹੀਆਂ। ਔਰ ਬੜੀ ਅਹ, ਦੁੱਖ ਲੱਗਾ ਇਹ ਗੱਲ ਸੁਣ ਕੇ ਕਿ ਉਹਨਾਂ ਦੇ ਮੰਤਰੀ ਖੁਦ ਜਾ ਕੇ ਕਹਿ ਰਹੇ ਕਿ ਸਾਡੇ ਕੋਲ ਹੈ ਨਹੀਂ ਗੇ ਪੈਸੇ, ਤੁਸੀਂ ਬੰਨ ਬੰਨ ਕੇ ਦਿਓ। ਔਰ ਅੱਜ ਸਾਰੀ ਜਿੰਨੀ ਬੰਨਾਂ ਦੀ ਸੇਵਾ ਹੈ, ਮੋਸਟਲੀ ਨੱਬੇ ਪਰਸੈਂਟ ਕਾਰ ਸੇਵਾ ਵਾਲੇ ਬਾਬਿਆਂ ਕੋਲ ਚੱਲ ਰਹੀ ਹੈ।
ਰਾਹੁਲ ਗਾਂਧੀ ਸਰਪੰਚ ਨੂੰ ਲੈ ਕੇ ਐਸਜੀਪੀਸੀ ਨੇ ਕਾਫੀ ਇਤਰਾਜ਼ ਕੀਤਾ, ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਸੇਵਾ ਬਣ ਕੇ, ਸੇਵਾਦਾਰ ਬਣ ਕੇ ਆਵੇ ਤਾਂ ਉਸ ਨੂੰ ਸਰਪੰਚ ਦੇਣਾ, ਕੀ ਕਹਿਣਾ?
ਦੇਖੋ, ਅਹ, ਰਾਹੁਲ ਗਾਂਧੀ ਜੀ ਹਮੇਸ਼ਾ ਹੀ ਉਹਨਾਂ ਨੇ ਹਰਮੰਦਰ ਸਾਹਿਬ ਨਤਮਸਤਕ ਹੋਏ। ਤੁਸੀਂ ਇਹ ਵੇਖਿਆ ਹੋਊਗਾ ਕਿ ਕੋਈ ਲਾਮ ਲਸ਼ਕਰ ਨਾਲ ਕਦੀ ਨਹੀਂ ਆਏ। ਠੀਕ ਹੈ, ਕਿਸੇ ਨੂੰ ਪਤਾ ਲੱਗ ਜੇ ਕੋਈ ਆ ਜੇ, ਕਦੀ ਉਹਨਾਂ ਨੇ ਬਹੁਤ ਵੱਡੀ ਅਹ, ਤੌਰ ਤੇ ਕੋਈ ਲੀਡਰਸ਼ਿਪ ਇਕੱਠੇ ਕਰਕੇ ਨਹੀਂ ਆਉਂਦੇ। ਉਹਨਾਂ ਦੇ ਮਨ 'ਚ ਇੱਕ ਸੇਵਾ ਭਾਵ ਹੈ ਪ੍ਰਮਾਤਮਾ ਦੇ ਘਰ ਲਈ। ਸਾਡਾ ਸੈਕੂਲਰ ਸਿਧਾਂਤ ਹੈ ਇੱਥੋਂ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ। ਔਰ ਜੇ ਕਿਸੇ ਨੇ ਮਤਲਬ ਉਹਨਾਂ ਨੂੰ ਬਾਬਾ ਸਮਾਧ ਜੀ ਦੇ ਗੁਰਦੁਆਰੇ ਬਾਬਾ ਬੁੱਢਾ ਸਾਹਿਬ ਜੀ ਦਾ ਜਿੱਥੇ ਅੰਤਮ ਸੰਸਕਾਰ ਹੋਇਆ, ਉੱਥੇ ਜਦੋਂ ਨਤਮਸਤਕ ਹੋਏ, ਸਰੋਪਾ ਦਿੱਤਾ, ਤੇ ਮੇਰਾ ਖਿਆਲ ਇਹ ਨਹੀਂ ਛੋਟੀ ਨਹੀਂ ਗੱਲ ਕਰਨੀ ਚਾਹੀਦੀ ਕਿ ਉਹ ਸਰੋਪਾ ਦੇਣ ਵਾਲੇ ਨੂੰ ਤੁਸੀਂ ਸਸਪੈਂਡ ਕਰ ਦਿਓ। ਔਰ ਜੇ ਕੋਈ ਗੱਲ ਤੁਹਾਨੂੰ ਲੱਗਦੀ ਹੈ ਤੇ ਅੱਗੇ ਤੋਂ ਸਖਤੀ ਨਾਲ ਲਾਗੂ ਕਰ ਦਿਓ, ਪਰ ਜਿਹੜਾ ਆਹ ਕੰਮ ਕੀਤਾ ਹੈ ਇਹ ਗਲਤ ਕੀਤਾ ਹੈ। ਇਹ ਸਾਡਾ ਸਿਧਾਂਤ ਇਹ ਚੀਜ਼ਾਂ ਨਹੀਂ ਆਉਂਦਾ।
हमें हमारी ऑल इंडिया कांग्रेस कमेटी ने एक काम दिया है संगठन का सृजन करने का। तो जो amritsar रूरल है, उसमें जो हमारे जितने भी कांग्रेस के कार्यकर्ता हैं, उन सबसे मिलेंगे और उनकी भावनाओं को हमारे जो हाईकमांड उनको अवगत कराएंगे, जिससे आने वाले समय में पंजाब में कांग्रेस की सरकार बन सके और जनता की सेवा कर सके। आज फ्लड आया हुआ था, फ्लड के बाद जिस तरह की व्यवस्था है, उसमें हम सब कांग्रेस जनों को प्रेरित किया है कि यहाँ इस तरह की व्यवस्था होनी चाहिए कि जब कभी फ्लड आए तो सरकार जनता के साथ खड़ी रहे और इस तरह की व्यवस्था करे कि उनके सुख दुख में जो भी सरकार की मदद है, वो बड़े पैमाने पर की जानी चाहिए। गुरु माथे पर टेका है। हमें आशा है कि जब भी कांग्रेस सरकार बनेगी, तब ऐसी कोई भी तकलीफ होगी तो हमारी पार्टी के सब नेता खड़े होकर जनता के लिए मदद करेंगे। ये प्रार्थना करने के लिए।
कल राहुल गांधी भी पहुंचे थे, लेकिन उस पर भी विरोध हो गया।
उनको सिरोपा देने पर लेकर काफी विरोध किया जा रहा है, कैसे देखते हैं आप?
सिरोपा देने पर विरोध हो।
हमारा काम यही है। इस संबंध में पीसीसी के जो अध्यक्ष है।
बाढ़ पीड़ितों के लिए औजला साहब पहले दिन से ही काम कर रहे हैं और जो कांग्रेस amritsar के है, जो भी वर्कर हैं, आगू हैं, वो लगातार ही बाढ़ पीड़ितों की मदद कर रहे हैं।
अच्छा लगा, आप भी खुद मान रहे हो कि जब एमपी साहब इतना काम कर रहे हैं तो हर कांग्रेस के कार्यकर्ता के मन में यह है भावना और इसीलिए राहुल जी भी आए हैं और सब मिलजुल कर इस आपदा में कांग्रेस जितनी मदद करे, उतनी मदद करे।